ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ, ਖੁਸ਼ ਹੋ? ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਮਜ਼ੇਦਾਰ ਤੇ ਟੇਸਟੀ ਰੈਸਪੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਅੰਮ੍ਰਿਤਸਰ ਦਾ ਬਹੁਤ ਹੀ ਫੇਮਸ ਨਿਊਟਰੀ ਕੁਲਚਾ, ਕਿਉਂਕਿ ਨਿਊਟਰੀ ਕੁਲਚਾ ਅੰਮ੍ਰਿਤਸਰ ਵਿੱਚ ਬਹੁਤ ਜ਼ਿਆਦਾ ਫੇਮਸ ਹੈ ਤੇ ਆਪਾਂ ਉਸੇ ਤਰ੍ਹਾਂ ਦਾ ਹੀ ਅੱਜ ਇਹ ਘਰ ਬਣਾ ਕੇ ਤਿਆਰ ਕਰਾਂਗੇ ਨਿਊਟਰੀ, ਜਿਹੜੀ ਕਿ ਬੜੀ ਜਲਦੀ ਤੇ ਬੜੀ ਆਸਾਨੀ ਨਾਲ ਘਰ ਵਿੱਚ ਬਣ ਕੇ ਤਿਆਰ ਹੁੰਦੀ ਹੈ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਨਿਊਟਰੀ ਬਣਾਉਣ ਵਾਸਤੇ ਮੈਂ ਇੱਕ ਕਟੋਰੀ ਨਿਊਟਰੀ ਲਈ ਹੈ ਤੇ ਉਸ ਦੇ ਨਾਲ ਹੀ ਅੱਧੀ ਕਟੋਰੀ ਨਿਊਟਰੀ ਦਾ ਚੂਰਾ ਲਿਆ ਹੈ। ਤੇ ਸਭ ਤੋਂ ਪਹਿਲਾਂ ਆਪਾਂ ਇਹਨਾਂ ਨੂੰ ਉਬਾਲ ਲਵਾਂਗੇ ਤੇ ਫਿਰ ਇਹਨੂੰ ਠੰਡੇ ਪਾਣੀ ਵਿੱਚ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਇੱਧਰ ਮੈਂ ਕੜਾਹੀ ਦੇ ਵਿੱਚ ਪਾਣੀ ਗਰਮ ਰੱਖਿਆ ਹੈ। ਇਹ ਮੈਂ 1 ਲੀਟਰ ਯਾਨੀ ਕਿ ਇੱਕ ਕਟੋਰੀ ਨਿਊਟਰੀ ਹੈ ਤੇ 4 ਕਟੋਰੀਆਂ ਮੈਂ ਪਾਣੀ ਪਾਇਆ ਹੈ। ਇਹਦੇ ਵਿੱਚ ਨਿਊਟਰੀ ਪਾ ਦਾਂਗੇ, ਇਹਦੇ ਨਾਲ ਹੀ ਚੂਰਾ ਨਿਊਟਰੀ ਇਹ ਵੀ ਪਾ ਦਾਂਗੇ। ਇੱਕ ਤੇਜ ਪੱਤਾ, ਦੋ ਚਾਰ ਦਾਣੇ ਚੀਨੀ, ਅੱਧਾ ਚਮਚਾ ਨਮਕ, ਇੱਕ ਚਮਚਾ ਲਸਣ ਅਦਰਕ ਦਾ ਪੇਸਟ ਤੇ ਇੱਕ ਹਰੀ ਮਿਰਚ। ਇਹਨੂੰ ਚੰਗੀ ਤਰ੍ਹਾਂ ਮਿਲਾ ਦੇਵਾਂਗੇ। ਹੁਣ ਇੱਕ ਚਮਚ ਅਸੀਂ ਸੋਇਆ ਸੌਸ ਪਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਲਾ ਲਵਾਂਗੇ। ਸੋਇਆ ਸੌਸ ਪਾਉਣ ਨਾਲ ਨਿਊਟਰੀ ਦਾ ਕਲਰ ਬਹੁਤ ਵਧੀਆ ਆਉਂਦਾ ਹੈ। 5-7 ਮਿੰਟ ਉਬਾਲ ਲਵਾਂਗੇ ਤੇ ਇਹਦੇ ਬਾਅਦ ਆਪਣੀ ਨਿਊਟਰੀ ਬਹੁਤ ਵਧੀਆ ਉਬਲ ਕੇ ਤਿਆਰ ਹੋਏਗੀ। ਦੇਖੋ, ਬਿਲਕੁਲ ਸੌਫਟ ਹੋ ਗਈ ਹੈ। ਹੁਣ ਅਸੀਂ ਗੈਸ ਬੰਦ ਕਰਕੇ ਇਹਨੂੰ ਠੰਡਾ ਕਰਕੇ ਤੇ ਨਿਚੋੜ ਲਵਾਂਗੇ। ਆਹ ਦੇਖੋ ਜੀ, ਇਹਨੂੰ ਇਸ ਤਰ੍ਹਾਂ ਅਸੀਂ ਠੰਡੇ ਪਾਣੀ ਵਿੱਚ ਧੋ ਕੇ ਤੇ ਚੰਗੀ ਤਰ੍ਹਾਂ ਨਿਚੋੜ ਕੇ ਰੱਖ ਲਿਆ ਹੈ। ਤੇ ਇੱਧਰ ਆਪਾਂ ਇਹ ਸਬਜ਼ੀ ਅੱਜ ਆਪਾਂ ਲੋਹੇ ਦੀ ਕੜਾਹੀ 'ਚ ਬਣਾਵਾਂਗੇ, ਕਿਉਂਕਿ ਨਿਊਟਰੀ ਦਾ ਅਸਲੀ ਟੇਸਟ ਲੋਹੇ ਦੀ ਕੜਾਹੀ ਵਿੱਚ ਹੀ ਆਉਂਦਾ ਹੈ। ਤੇ ਕੜਾਹੀ ਦੇ ਵਿੱਚ ਮੈਂ 2 ਚਮਚੇ ਇਹ ਵਾਲੇ ਸਰ੍ਹੋਂ ਦਾ ਤੇਲ ਪਾਵਾਂਗੀ। ਬਸ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਦਾਂਗੇ। ਜਦੋਂ ਤੇਲ ਦਾ ਇੱਕਦਮ ਧੂੰਆਂ ਨਿਕਲਣ ਲੱਗ ਜਾਏਗਾ, ਫਿਰ ਇਹਨੂੰ ਗੈਸ ਬੰਦ ਕਰਕੇ ਥੋੜ੍ਹੀ ਦੇਰ ਠੰਡਾ ਕਰਕੇ ਬਾਅਦ ਵਿੱਚ ਇਹਨੂੰ ਆਪਾਂ ਤੜਕਾ ਲਗਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਹੁਣ ਇਹਨੂੰ ਥੋੜ੍ਹਾ ਠੰਡਾ ਕੀਤਾ ਹੈ ਤੇ ਹੁਣ ਇਹਦੇ ਵਿੱਚ ਹੁਣ ਇਹਦੇ ਵਿੱਚ ਆਪਾਂ ਇਹ ਬਰੀਕ ਕੱਟਿਆ ਹੋਇਆ ਪਿਆਜ਼, ਮੈਂ ਦੋ ਪਿਆਜ਼ ਲਏ ਨੇ, ਉਹਨਾਂ ਨੂੰ ਬਰੀਕ ਇਸ ਤਰ੍ਹਾਂ ਕੱਟ ਕੇ ਤਿਆਰ ਕੀਤਾ ਹੈ, ਇਹ ਪਾ ਦਾਂਗੇ।
ਪਿਆਜ਼ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਇਹਦੇ ਵਿੱਚ ਬਾਕੀ ਮਸਾਲੇ ਐਡ ਕਰਾਂਗੇ। ਪਿਆਜ਼ ਨੂੰ ਇੰਨਾ ਕੁ ਅਸੀਂ ਭੁੰਨ ਲਿਆ। ਹੁਣ ਇਹਦੇ ਵਿੱਚ ਆਪਾਂ ਲਸਣ ਤੇ ਅਦਰਕ, ਇਹਨੂੰ ਦਰਦਰਾ ਕੁੱਟ ਕੇ ਇਹਦੀ ਪੇਸਟ ਬਣਾਈ ਹੈ, ਉਹਨੂੰ ਪਾ ਦਾਂਗੇ। ਇਹਦਾ ਥੋੜਾ ਕੱਚਾਪਨ ਦੂਰ ਹੁੰਦਾ ਤੇ ਫਿਰ ਇਹਦੇ ਵਿੱਚ ਆਪਾਂ ਬਾਕੀ ਮਸਾਲੇ ਐਡ ਕਰਦੇ ਹਾਂ। ਇੱਕ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ। ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਾਂਗੇ। ਜਿੰਨਾ ਵਧੀਆ ਆਪਣਾ ਤੜਕਾ ਭੁੱਜ ਕੇ ਤਿਆਰ ਹੋਏਗਾ, ਉਨੀ ਹੀ ਵਧੀਆ ਆਪਣੀ ਨਿਊਟਰੀ ਬਣ ਕੇ ਤਿਆਰ ਹੋਏਗੀ। ਹੁਣ ਇਹ ਵਾਲੇ ਟਮਾਟਰ, ਇਹ 4 ਟਮਾਟਰ ਲਏ ਸੀ, ਇਹਨਾਂ ਨੂੰ ਮੈਂ ਇਸ ਤਰ੍ਹਾਂ ਗ੍ਰਾਈਂਡ ਕਰ ਲਿਆ ਹੈ ਤੇ ਵਿੱਚ ਮੈਂ 2 ਹਰੀਆਂ ਮਿਰਚਾਂ, ਸਵਾਦ ਦੇ ਅਨੁਸਾਰ ਜਿੰਨਾ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਤੁਸੀਂ ਇਹਦੇ ਵਿੱਚ ਮਿਰਚ ਪਾ ਸਕਦੇ ਹੋ। ਅੱਧਾ ਚਮਚਾ ਨਮਕ, ਕਿਉਂਕਿ ਆਪਾਂ ਨਿਊਟਰੀ ਵਿੱਚ ਵੀ ਨਮਕ ਪਾਇਆ ਸੀ, ਉਹਦੇ ਹਿਸਾਬ ਨਾਲ ਹੀ ਆਪਾਂ ਅੱਗੇ ਨਮਕ ਐਡ ਕਰਨਾ। ਫਿਰ ਮੈਂ ਪਿਆਜ਼ ਨੂੰ ਬਰਾਊਨ ਕਰਕੇ ਉਹਨੂੰ ਇਸ ਤਰ੍ਹਾਂ ਦੀ ਪੇਸਟ ਬਣਾ ਲਈ ਹੈ ਤੇ ਉਹ ਵੀ ਇਹਦੇ ਵਿੱਚ ਐਡ ਕਰਾਂਗੇ। ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਟਮਾਟਰ ਨੂੰ ਅਸੀਂ ਉਨੀ ਦੇਰ ਚੰਗੀ ਤਰ੍ਹਾਂ ਭੁੰਨਾਂਗੇ ਜਿੰਨੀ ਦੇਰ ਮਸਾਲਾ ਆਪਣਾ ਤੇਲ ਨਹੀਂ ਛੱਡਦਾ। ਜਦੋਂ ਇਹ ਤੇਲ ਛੱਡ ਦੇਗਾ, ਫਿਰ ਇਹਦੇ ਵਿੱਚ ਆਪਾਂ ਸ਼ਿਮਲਾ ਮਿਰਚ ਪਾਵਾਂਗੇ। ਲੋਹੇ ਦੀ ਕੜਾਹੀ ਵਿੱਚ ਸਬਜ਼ੀ ਬਣਾਉਣ ਨਾਲ ਇੱਕ ਤੇ ਸਬਜ਼ੀ ਦਾ ਕਲਰ ਵੀ ਬਹੁਤ ਵਧੀਆ ਆਏਗਾ ਤੇ ਇਹਦਾ ਨਿਊਟਰੀ ਕੁਲਚੇ ਦਾ ਟੇਸਟ ਅਸਲੀ ਲੋਹੇ ਦੀ ਕੜਾਹੀ ਵਿੱਚ ਹੀ ਆਉਂਦਾ ਹੈ। ਆਹ ਦੇਖੋ ਜੀ, ਮਸਾਲਾ ਆਪਣਾ ਬਣ ਗਿਆ ਹੈ। ਟਮਾਟਰ ਨੇ ਦੇਖੋ ਜੀ ਤੇਲ ਛੱਡਤਾ ਹੈ ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਦੇ ਹਾਂ ਜੀ ਇੱਕ ਚਮਚਾ ਕੁੱਟਿਆ ਹੋਇਆ ਅਨਾਰਦਾਨਾ। ਇਹਦੇ ਨਾਲ ਇਹਦਾ ਬਹੁਤ ਹੀ ਚਟਪਟਾ ਟੇਸਟ ਆਉਂਦਾ ਹੈ। ਬਰੀਕ ਕੱਟੀ ਹੋਈ ਸ਼ਿਮਲਾ ਮਿਰਚ, ਇਹਨੂੰ ਵੀ ਪਾ ਦਾਂਗੇ। ਬਾਕੀ ਸਬਜ਼ੀਆਂ ਆਪਾਂ ਇਹਨੂੰ ਡਬਲ ਤੜਕਾ ਲਗਾਉਣਾ ਹੈ, ਉਸ ਟਾਈਮ ਤੇ ਇਹਦੇ ਵਿੱਚ ਐਡ ਕਰਾਂਗੇ ਤੜਕੇ ਵਿੱਚ, ਜਦੋਂ ਇਹਨੂੰ ਆਪਾਂ ਸਰਵ ਕਰਾਂਗੇ। ਇੱਕ ਚਮਚਾ ਸੋਇਆ ਸੌਸ, ਅੱਧਾ ਚਮਚਾ ਗ੍ਰੀਨ ਸੌਸ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇੱਕ ਤੇ ਇਹਦੇ ਨਾਲ ਸਬਜ਼ੀ ਦਾ ਰੰਗ ਬਹੁਤ ਵਧੀਆ ਆਉਣਾ ਹੈ ਤੇ ਟੇਸਟ ਵੀ ਹੋਰ ਵਧੀਆ ਹੋ ਜਾਣਾ ਹੈ। ਹੁਣ ਇਹਦੇ ਵਿੱਚ ਪਾਉਂਦੇ ਆ ਜੀ ਆਪਾਂ ਇਹ ਨਿਊਟਰੀ। ਇਹਨੂੰ ਪਹਿਲਾਂ ਥੋੜੀ ਦੇਰ ਫਰਾਈ ਕਰਾਂਗੇ, ਫਿਰ ਇਹਦੇ ਵਿੱਚ ਆਪਾਂ ਪਾਣੀ ਐਡ ਕਰਾਂਗੇ।
ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੁਸੀਂ ਚਾਹੋ ਤੇ ਇਹਦੇ ਵਿੱਚ ਪਾਲਕ ਵੀ ਐਡ ਕਰ ਸਕਦੇ ਹੋ, ਜਿਵੇਂ ਮੈਂ ਸ਼ਿਮਲਾ ਮਿਰਚ ਪਾਈ ਹੈ, ਉਹਦੇ ਨਾਲ ਹੀ ਤੁਸੀਂ ਪਾਲਕ ਨੂੰ ਕੱਟ ਕੇ ਵੀ ਪਾ ਸਕਦੇ ਹੋ ਜਾਂ ਉਹਦੀ ਪਿਊਰੀ ਬਣਾ ਕੇ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾ ਰਹੀ। ਉਹਦੇ ਨਾਲ ਵੀ ਨਿਊਟਰੀ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। 2-4 ਮਿੰਟ ਇਹਨੂੰ ਚੰਗੀ ਤਰ੍ਹਾਂ ਆਪਾਂ ਪਕਾ ਲਵਾਂਗੇ। ਫਿਰ ਇਹਦੇ ਵਿੱਚ ਆਪਾਂ ਆਪਣੇ ਅਕੋਰਡਿੰਗ ਪਾਣੀ ਐਡ ਕਰਾਂਗੇ, ਜਿੰਨੀ ਸਾਨੂੰ ਇਹਦੇ ਵਿੱਚ ਗ੍ਰੇਵੀ ਚਾਹੀਦੀ ਹੈ ਉਸ ਹਿਸਾਬ ਨਾਲ। ਥੋੜ੍ਹਾ ਜਿਹਾ ਨਾਲ ਹੀ ਇਹਦੇ ਆਪਾਂ ਕੱਟਿਆ ਹੋਇਆ ਬਰੀਕ ਧਨੀਆ ਪਾ ਦਾਂਗੇ। ਇਸ ਦੇ ਨਾਲ ਹੀ ਅੱਧਾ ਚਮਚਾ ਆਪਾਂ ਗਰਮ ਮਸਾਲਾ ਪਾਵਾਂਗੇ। ਇੱਕ ਚਮਚਾ ਮੈਂ ਨਿਊਟਰੀ ਦਾ ਮਸਾਲਾ, ਜਿਹੜਾ ਕਿ ਨਿਊਟਰੀ ਕੁਲਚੇ ਵਾਸਤੇ ਮਸਾਲਾ ਤਿਆਰ ਕਰੀਦਾ, ਉਹ ਐਡ ਕੀਤਾ ਹੈ। ਚਲੋ ਜੀ, ਹੁਣ ਇਹਦੇ ਵਿੱਚ ਪਾਉਂਦੇ ਆ ਜੀ ਆਪਾਂ ਪਾਣੀ। ਮੈਂ ਇੱਕ ਕੌਲੀ ਪਾਣੀ ਐਡ ਕੀਤਾ ਹੈ ਤੇ ਇੱਕ ਕਟੋਰੀ ਇਹਦੇ ਵਿੱਚ ਆਪਾਂ ਹੋਰ ਪਾਣੀ ਐਡ ਕਰਾਂਗੇ। ਟੋਟਲ ਮੈਂ 2 ਕਟੋਰੀਆਂ ਪਾਣੀ ਐਡ ਕੀਤਾ ਹੈ। ਹੁਣ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਬੜੇ ਆਰਾਮ ਨਾਲ ਪੱਕਣ ਦੇਣਾ ਹੈ। ਜਿਤਨੀ ਇਹ ਮੀਡੀਅਮ ਫਲੇਮ ਤੇ ਹੌਲੀ ਹੌਲੀ ਨਿਊਟਰੀ ਪੱਕੇਗੀ, ਉਨੀ ਹੀ ਇਹ ਨਿਊਟਰੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗੀ। 10-15 ਮਿੰਟ, 20 ਮਿੰਟ ਇਹਨੂੰ ਆਪਾਂ ਪਕਾਵਾਂਗੇ ਤੇ ਵਿੱਚ ਵਿੱਚ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਹੁਣ ਇਹਨੂੰ ਢੱਕ ਕੇ ਆਪਾਂ ਪਕਾਉਂਦੇ ਹਾਂ। 20 ਕੁ ਮਿੰਟ ਹੋ ਗਏ ਨੇ ਨਿਊਟਰੀ ਬਣਦਿਆਂ ਨੂੰ। ਦੇਖੋ ਕਿੰਨੀ ਸੋਹਣੀ ਬਣੀ ਹੈ। ਕਲਰ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਹੈ। ਜਿਵੇਂ ਕਿ ਬਾਜ਼ਾਰ ਦੀਆਂ ਰੇਹੜੀਆਂ ਵਾਲੇ ਆਪਾਂ streetfood ਖਾਂਦੇ ਆ ਨਿਊਟਰੀ ਕੁਲਚਾ, ਉਸ ਤਰ੍ਹਾਂ ਦੀ ਨਿਊਟਰੀ ਦਾ ਕਲਰ ਆਇਆ ਹੈ ਤੇ ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ। ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਹੈ। ਹੁਣ ਇੱਥੇ ਇਹਦੇ ਤੇ ਆਪਾਂ ਥੋੜ੍ਹੀ ਜਿਹੀ ਸੁੱਕੀ ਮੇਥੀ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਰਗੜ ਕੇ ਪਾਵਾਂਗੇ, ਇਹਦੇ ਨਾਲ ਇਹਦਾ ਟੇਸਟ ਹੋਰ ਵੀ ਨਿਖਰ ਕੇ ਆਉਂਦਾ ਹੈ। ਅੱਧਾ ਨਿੰਬੂ ਦਾ ਰਸ ਉਹ ਵੀ ਪਾ ਦਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਨਿਊਟਰੀ ਬਣ ਕੇ ਤਿਆਰ ਹੈ। ਤੇ ਹੁਣ ਵਾਰੀ ਹੈ ਜੀ ਕੁਲਚਿਆਂ ਨੂੰ ਸੇਕਣ ਦੀ। ਦੇਖੋ ਤੁਸੀਂ ਕਲਰ ਕਿੰਨਾ ਸੋਹਣਾ ਹੈ। ਬਸ ਇਹਨੂੰ ਆਪਾਂ ਇੰਨਾ ਕੁ ਰੱਖਾਂਗੇ ਕਿਉਂਕਿ ਇਹ ਠੰਡਾ ਹੋਣ ਤੋਂ ਬਾਅਦ ਇਹ ਹੋਰ ਵੀ ਗਾੜ੍ਹੀ ਹੋ ਜਾਣੀ ਹੈ। ਗੈਸ ਬੰਦ ਕਰਕੇ ਹੁਣ ਕਰਦੇ ਹਾਂ ਜੀ ਕੁਲਚੇ ਸੇਕਣ। ਪਰ ਵੱਡਾ ਤਵਾ ਨਹੀਂ ਹੈ ਤੇ ਜਿਹਦੇ ਤੇ ਅਸੀਂ ਨੋਰਮਲ ਰੋਟੀ ਬਣਾਉਂਦੇ ਹਾਂ, ਮੈਂ ਉਸ ਤਵੇ ਤੇ ਹੀ ਇਹਨੂੰ ਤੜਕਾ ਲਗਾ ਰਹੀ ਹਾਂ।
ਤਵੇ ਤੇ ਮੈਂ ਥੋੜਾ ਬਟਰ ਪਾਤਾ ਹੈ, ਇਹਨੂੰ ਹਲਕਾ ਜਿਹਾ ਗਰਮ ਹੋਣ ਦੇਣਾ ਹੈ। ਜਦੋਂ ਬਟਰ ਮੈਲਟ ਹੋ ਜਾਏਗਾ, ਇਹਦੇ ਤੇ ਆਪਾਂ ਥੋੜੀਆਂ ਕੱਟੀਆਂ ਸਬਜ਼ੀਆਂ ਪਾ ਦਾਂਗੇ। ਹੁਣ ਇਹ ਤੇ ਆਪਾਂ ਪਿਆਜ਼, ਥੋੜੀ ਗਾਜਰ, ਸ਼ਿਮਲਾ ਮਿਰਚ, ਅਦਰਕ, ਤਿੰਨ ਚਾਰ ਹਰੀਆਂ ਮਿਰਚਾਂ, ਉਹਨਾਂ ਨੂੰ ਇਸ ਤਰ੍ਹਾਂ ਕੱਟਿਆ, ਇਹਨਾਂ ਨੂੰ ਪਾ ਦਾਂਗੇ। ਇੱਕ ਅੱਧੇ ਸੈਕਿੰਡ ਲਈ ਇਹਨਾਂ ਨੂੰ ਭੁੰਨ ਲਵਾਂਗੇ। ਸਬਜ਼ੀਆਂ ਨੂੰ ਆਪਾਂ ਇੰਨਾ ਕੁ ਸੇਕ ਲਵਾਉਣਾ ਹੈ, ਥੋੜਾ ਇਹਦੇ ਵਿੱਚ ਆਪਾਂ ਕਰੰਚ ਵੀ ਰੱਖਣਾ ਹੈ। ਹੁਣ ਅੱਧਾ ਚਮਚਾ ਆਪਾਂ ਦੇਗੀ ਮਿਰਚ ਪਾ ਦਾਂਗੇ। ਇਸ ਦੇ ਨਾਲ ਹੀ ਪਾਵਾਂਗੇ ਜੀ ਆਪਾਂ ਨਿਊਟਰੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਹ ਦੇਖੋ ਜੀ, ਇਹ ਬਾਜ਼ਾਰੋਂ ਲਿਆਂਦੇ ਨੇ ਆਪਾਂ ਕੁਲਚੇ ਤੇ ਹੁਣ ਆਪਾਂ ਇਹਨਾਂ ਨੂੰ ਸੇਕ ਕੇ ਤਿਆਰ ਕਰਦੇ ਹਾਂ। ਜਿਹੜੇ ਤਵੇ ਤੇ ਆਪਾਂ ਨਿਊਟਰੀ ਦਾ ਤੜਕਾ ਲਗਾਇਆ ਸੀ, ਉਸੇ ਤੇ ਆਪਾਂ ਇਹਨਾਂ ਨੂੰ ਸੇਕ ਲਵਾਂਗੇ। ਪਹਿਲਾਂ ਇੱਧਰ ਇਹਨਾਂ ਨੂੰ ਕੜਾਹੀ ਵਿੱਚ ਥੋੜਾ ਜਿਹਾ ਆਪਾਂ ਇਸ ਤਰ੍ਹਾਂ ਡਿਪ ਕਰ ਲਵਾਂਗੇ ਤਾਂ ਕਿ ਇਹ ਬਹੁਤ ਹੀ ਟੇਸਟੀ ਮਸਾਲਾ ਕੁਲਚਾ ਬਣ ਕੇ ਤਿਆਰ ਹੋਣ, ਜਿਵੇਂ ਕਿ ਰੇਹੜੀ ਤੇ ਆਪਾਂ ਨੂੰ ਮਿਲਦੇ ਨੇ। ਇਸ ਤਰ੍ਹਾਂ ਹੀ ਦੂਸਰੇ ਕੁਲਚੇ ਨੂੰ ਵੀ ਆਪਾਂ ਇਸ ਤਰ੍ਹਾਂ ਡਿਪ ਕਰਾਂਗੇ ਤੇ ਫਿਰ ਇਹਨੂੰ ਤਵੇ ਤੇ ਸੇਕਾਂਗੇ। ਥੋੜਾ ਜਿਹਾ ਇੱਥੇ ਪਾਵਾਂਗੇ ਜੀ ਧਨੀਆ। ਲਓ ਜੀ, ਦੂਜੀ ਸਾਈਡ ਤੋਂ ਵੀ ਇਹਨੂੰ ਆਪਾਂ ਸੇਕ ਕੇ ਤਿਆਰ ਕਰਾਂਗੇ। ਲਓ ਜੀ, ਆਪਣਾ ਬਹੁਤ ਹੀ ਟੇਸਟੀ ਅੰਮ੍ਰਿਤਸਰੀ ਨਿਊਟਰੀ ਕੁਲਚਾ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨਾ ਸੋਹਣਾ ਲੱਗ ਰਿਹਾ ਹੈ। ਆਹ ਦੇਖੋ ਜੀ, ਨਿਊਟਰੀ ਦੇਖੋ ਤੁਸੀਂ, ਰੰਗ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਵਧੀਆ। ਇਹਦੇ ਨਾਲ ਆਪਾਂ ਬਣਾਈ ਹੈ ਜੀ ਗ੍ਰੀਨ ਚਟਨੀ। ਤੇ ਕੁਲਚੇ ਦੇਖੋ, ਕੁਲਚਿਆਂ ਨੂੰ ਆਪਾਂ ਤਵੇ ਤੇ ਗਰਮ ਕੀਤਾ, ਇਹਨਾਂ ਨੂੰ ਆਪਾਂ ਮਸਾਲਾ ਕੁਲਚਾ ਬਣਾ ਲਿਆ। ਉਹੀ ਮਸਾਲਾ ਆਪਾਂ ਕੁਲਚਿਆਂ ਤੇ ਲਾ ਕੇ ਇਹਨਾਂ ਨੂੰ ਸੇਕ ਲਿਆ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੇ ਨੇ ਤੇ ਬੜੀ ਆਸਾਨੀ ਨਾਲ ਬਣ ਕੇ ਤਿਆਰ ਹੁੰਦੇ ਨੇ। ਬਸ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕਿ ਨਿਊਟਰੀ ਨੂੰ ਜਦੋਂ ਵੀ ਤੁਸੀਂ ਇਹਨੂੰ ਬਣਾਉਣਾ ਹੈ, ਤੁਸੀਂ ਬਿਲਕੁਲ ਸਬਜ਼ੀ ਨੂੰ ਤੜਕਾ ਲਗਾ ਕੇ ਪੂਰੀ ਤਿਆਰ ਕਰਕੇ ਇਹਨੂੰ ਮੱਠੇ ਸੇਕ ਤੇ ਬਣਾਉਣਾ ਹੈ। ਜਿੰਨੀ ਇਹ ਘੱਟ ਗੈਸ ਤੇ ਪੱਕੇਗੀ, ਘੱਟ ਸੇਕ ਤੇ, ਓਨਾ ਹੀ ਇਹਦਾ ਟੇਸਟ ਦੁੱਗਣਾ ਹੋਏਗਾ। ਹੁਣ ਕਰਕੇ ਦੱਸਦੀ ਹਾਂ ਜੀ ਤੁਹਾਨੂੰ ਮੈਂ ਇਹਦਾ ਟੇਸਟ ਕਿਵੇਂ ਦਾ ਬਣਿਆ ਹੈ ਆਪਣਾ ਨਿਊਟਰੀ ਕੁਲਚਾ। ਥੋੜੀ ਜਿਹੀ ਲਵਾਂਗੇ ਜੀ ਚਟਨੀ।
ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਹੈ। ਜਿਨ੍ਹਾਂ ਨੇ ਅੰਮ੍ਰਿਤਸਰ ਜਾ ਕੇ ਨਿਊਟਰੀ ਕੁਲਚਾ ਖਾਧਾ ਹੋਏਗਾ, ਉਹਨਾਂ ਨੂੰ ਟੇਸਟ ਦਾ ਪਤਾ ਹੀ ਹੋਏਗਾ ਕਿ ਉੱਥੋਂ ਦਾ ਨਿਊਟਰੀ ਕੁਲਚਾ ਕਿੰਨਾ ਫੇਮਸ ਹੈ ਤੇ ਕਿੰਨਾ ਟੇਸਟੀ ਹੈ। ਬਿਲਕੁਲ ਇਹ ਉਵੇਂ ਦਾ ਬਣਿਆ ਹੈ। ਬੜੀ ਆਸਾਨ ਰੈਸਪੀ ਹੈ ਤੇ ਬੜੀ ਜਲਦੀ ਬਣ ਕੇ ਤਿਆਰ ਹੁੰਦਾ ਹੈ। ਜੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾਉਂਦੇ ਹੋ ਤੇ ਬਹੁਤ ਵਧੀਆ ਗੱਲ ਹੈ, ਤੇ ਜੇਕਰ ਨਹੀਂ ਬਣਾਉਂਦੇ ਤਾਂ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਟਰਾਈ ਕਰਿਓ ਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਮਿਲਦੇ ਆ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।